ਕੱਚੀ ਪਟਾਈ ਚਾਲੂ ਕਰਤੀ ਆ ਆਪਣੇ ਚਾਚੇ ਦੇ ਮੁੰਡਿਆਂ ਨੇ, ਪੱਟਣ ਡਏ ਅੱਜ। ਜਾਂ ਪਾਣੀ ਲੱਗੀ ਜਾਂਦਾ, ਮੇਰੇ ਹਿਸਾਬ ਨਾਲ ਤਾਂ ਆਪਣੇ ਆਲੂ ਬਣ ਜਾਣਗੇ ਇਸੇ ਪਾਣੀ ਨਾਲ ਈ। ਅੜੇ ਹਾਂਜੀ ਵੀਰ ਜੀ, ਕੀ ਹਾਲ ਚਾਲ ਆ ਜੀ ਸਾਰਿਆਂ ਦੇ? ਅੱਜ ਪਾਣੀ ਚੱਲਦਾ ਜੋਤੀ ਆਲੂ ਨੂੰ। ਦੇਖ ਲਓ ਗਰੋਥ ਕਿੰਨੀ ਸੋਹਣੀ ਹੋ ਗਈ ਆ। ਬੁਣਾਈ ਤੋਂ ਬਾਅਦ ਇਹ ਪਹਿਲਾ ਪਾਣੀ ਆ। ਗਰੋਥ ਬਹੁਤ ਸੋਹਣੀ ਹੋਈ ਆਲੂਆਂ ਦੀ। ਪਾਣੀ ਲੱਗੀ ਜਾਂਦਾ, ਇੱਧਰ ਵੀ ਚੱਲਣ ਡਿਆ ਜੋਤੀ ਨੂੰ ਵੀ, ਉੱਧਰ ਦੂਸਰੀ ਮੋਟਰ ਵੀ ਚੱਲਦੀ ਪੁਖਰਾਜ ਨੂੰ। ਤੇ ਉਹ ਘਰਾਂ ਦੇ ਬਾਹਰ ਜਿਹੜੀ ਮੋਟਰ ਆਪਣੀ ਉਹ ਚੱਲਦੀ ਪਈ ਜੀ, ਉਹ ਸਾਹਮਣੇ। ਬੁਣਾਈ ਤੋਂ ਬਾਅਦ ਪਾਣੀ ਲੱਗਾ ਨਹੀਂ ਸੀਗਾ, ਹੁਣ ਮੈਂ ਕਿਹਾ ਲਾ ਦਈਏ ਇਹਨੂੰ। ਸੁੱਕਣ ਲੱਗ ਪਏ, ਗਿੱਲ ਬਹੁਤ ਸੀ, ਟਰੈਕਟਰ ਸਲਿੱਪ ਮਾਰਦਾ ਜਿੱਦਣ ਬੁਣਾਈ ਕੀਤੀ ਆ। ਤੇ ਹੁਣ ਮੈਂ ਕਿਹਾ ਲਾ ਦਿੰਦਾ ਇਹਨੂੰ। ਬਹੁਤ ਸੋਹਣੀ ਗਰੋਥ ਹੋਈ ਇਹਨਾਂ ਦੀ ਐਤਕੀਂ। ਤੋਰਾ ਹੈ ਈ ਬਹੁਤ ਵਧੀਆ ਆਲੂ ਸਾਰਿਆਂ ਦਾ, ਤੋਰਾ ਬਹੁਤ ਵਧੀਆ ਐਤਕੀਂ। ਟੋਕਰਵਾਨ ਆਲੂਆਂ ਦਾ ਐਤਕੀਂ ਐਡਾ ਵਧੀਆ, ਗੱਲ ਈ ਛੱਡ ਦੋ। ਆਪਣਾ ਚੱਲੀ ਜਾਂਦਾ ਇੱਧਰ ਪੁਖਰਾਜ ਨੂੰ ਵੀ। ਚਾਹ ਪੀਣੀ ਆ? ਆਉਂਦਾ ਅੰਕਲ ਲੈ ਕੇ।
ਕੋਰਾ ਡਿੱਗਦਾ ਹੁਣ।
ਓ ਜਾ।
ਜਾ ਕੇ।
ਕੀ ਦੇਖਿਆ ਤੂੰ?
ਹੋਰ।
ਮਾੜਾ ਮੋਟਾ ਹੋਊ।
ਮਾੜਾ ਮੋਟਾ ਨਹੀਂ, ਜ਼ਿਆਦਾ ਹੈਗਾ।
ਘਾਹ ਘੂਹ ਤੇ ਸੀ, ਕਿੱਥੇ ਸੀਗਾ?
ਉਹ ਉੱਥੇ ਸੀਗਾ ਆਪਣੇ ਆੜ ਤੇ।
ਕਿਹੜੀ ਤੇ?
ਉਹ ਆਲਾ।
ਘਾਹ ਤੇ ਪਿਆ ਸੀਗਾ ਹੋਣਾ ਵਾ। ਕੱਲ੍ਹ ਹਵਾ ਬਹੁਤ ਚੱਲੀ ਠੰਡੀ। ਜਿੱਦਣ ਹਵਾ ਚੱਲੇ ਉਦਣ ਕੋਰਾ ਪੈਂਦਾ ਈ ਹੁੰਦਾ ਮਾੜਾ ਮੋਟਾ। ਕਹਿੰਦਾ ਪਾਣੀ ਲਾ ਦੋ, ਪਾਣੀ ਲਾ, ਸੈੱਟ ਆ ਕੰਮ, ਕੋਈ ਨਹੀਂ, ਹਲੇ ਇੰਨਾ ਨਹੀਂਗਾ। ਪਾਣੀ ਲੱਗ ਜੂ, ਸਹੀ ਹੋ ਜੂ। ਆਹ ਦੇਖ ਲਓ ਵੀਰ ਜੀ, ਸਵੇਰੇ ਸਵੇਰੇ ਕਿੱਦਾਂ ਤੋਤੇ ਨਹਾਉਂਦੇ ਆ। ਮੇਲਾ ਲੱਗਾ ਆ, ਦੇਖ ਲਓ। ਪੰਛੀਆਂ ਨੂੰ ਵੀ ਹੁੰਦਾ ਅੱਜ ਪਾਣੀ ਚੱਲਦਾ, ਅੱਜ ਨਹਾ ਲਈਏ। ਉਹ ਤਾਰ ਤੇ ਬੈਠੇ ਆ ਉਹਦੇ। ਪੰਜ ਸੱਤ ਚੱਲ ਜਾਂਦੇ ਫੇਰ ਹੈ ਤੇ ਉਹ ਤੇ ਕਿੰਨੇ ਉੱਤੇ ਲੱਗੇ ਹੋਏ ਆੜ ਤੇ।
ਪਾਣੀ ਗਰਮ।
ਉਹਦੇ ਉੱਤੋਂ ਪਾਣੀ ਗਰਮ ਆ, ਪਾਣੀ ਨਿੱਘਾ ਨਾ ਮੋਟਰ ਦਾ। ਪਾਣੀ ਕਿਹੜਾ ਠੰਡਾ ਵਾ? ਪਾਣੀ ਪੂਰਾ ਨਿੱਘਾ। ਉਹ ਦੇਖ ਸੀ ਕਿੰਨੇ ਬੈਠੇ ਉੱਥੇ, ਹੋਰ ਆਈ ਜਾਂਦੇ, ਦੇਖ ਦੇਖ ਉਹਦੇ। ਇਹ ਲਾ ਪੰਛੀਆਂ ਨੂੰ ਵੀ ਪਤਾ ਵੀ ਅਸੀਂ ਨਹਾਉਣਾ। ਉਹਦੇ ਲੈ, ਲੈ। ਉਹ ਬਹੁਤ ਆ ਉੱਥੇ ਬੈਠੇ ਜੀ, ਪੂਰਾ ਭਰੇ ਸੀ ਆੜ ਉਧਰੋਂ ਉਹਦੇ। ਸਿਰਾ ਸਾਰਾ ਇੱਧਰੋਂ ਭਰਨਾ। ਉਹ ਭਰ ਜੂ ਇੱਧਰੋਂ ਦੀ। ਆਹ ਪਾਣੀ ਤਾਂ ਭੱਜਾ ਈ ਹੁੰਦਾ। ਸਹੀ ਹੈ ਇੱਧਰੋਂ।
اینا ایداں آہی رہ گیا بس ایدھر نوں۔
کی؟ آہو، اینا کو۔
ہاں، بس فیر اودھروں پہلوں پرلے بنے لے جاؤ اودھر۔ اودھروں ایہنوں بھردے آیو۔ آہی پانی نال بی سائز بن جانا آلو۔
ہاں۔ اینے اینے کو تاں بنے ہوئے آ۔
ہاں، گولی بنی ہوئی آ۔ بس آہ پانی نال بی بن جانا ودھیا۔ اک ادھا ہور لگ جوگا۔ ویل تری بہت اے ایتکی۔ موسم ایتکی دھپاں نکلدیاں نا ایتکی، صحیح آ۔ ویل وادھو تری ایتکی۔ آ ویل جیہی کردے تاں نوں۔ چل، بھجا ہوندا پانی، بھجا ہونا۔ لو ویر جی، کچی پٹائی چالو کرتی آ۔ اپنے چاچے دے منڈیاں نے پٹن دے اج۔ کل دے لگے ہوئے پٹن۔ کل دی پٹائی چالو ایہناں دے، آلو ٹھیک نکلن ڈیا، ریٹ وی ٹھیک آ۔ ریٹ we 1200-1300 روپیہ ہیگا وا تے جھاڑ وی ٹھیک آ۔ دیکھو، کافی راشن بنیا۔ ہاں، کل دی لائی آ پٹائی۔ ایدھر آ جوتی کھڑا جی اپنا۔ آ جوتی دا پلاٹ آ، ملیا پیا پورا۔ ڈگر نال ای پٹدے پئے، ٹھیک آ۔ واہوا ویل مٹی آئی جاندی پچھے، گھٹ ای چھل ہوندا آلو۔ مٹی وی گسری جیہی آ، اینی مٹی نئیں چمبڑدی آلو نوں۔ آہ دیکھ ڈھیریاں پئیاں، آلو ٹھیک آ۔ چلی جاندا کم پٹائی دا۔ ایہناں نے کرتا شروع، دیکھدے آں اپنے وی بن گیا مال تے ہفتہ کو دا لگنا اپنے، جے صحیح ریٹ آ تے فیر اسیں وی کر دینی شروع۔ واہوا لیبر لگی آ۔ دا بنائی توں بعد دوسرا، بنائی توں بعد دوجا پانی لگی جاندا۔ میرے حساب نال تاں اپنے آلو بن جان گے ایسے پانی نال ای۔ جیہڑے پہلے لگے ہوئے آ، پہلے پلاٹ سارے، ایہہ تاں بن جوگے لگدا۔ جیہڑے چھوٹے آ، اوہناں نوں اک شاید ہور لگ جاوے پانی۔ ایہہ تے جداں بی سائز جیہا بن ای چلا وا، موٹی گولی بنی ہوئی آ، ہن آہ پانی نال ہو جانا بی سائز۔
ਪਾਣੀ ਸਾਰੇ ਪਲਾਟ ਨੂੰ ਲਾਤਾ, ਉਹ ਉਧਰੋਂ ਲੈ ਕੇ ਸਾਰੇ ਲਗਾ। ਇੱਧਰਲਾ ਪਲਾਟ ਰਹਿੰਦਾ ਹਲੇ ਪੂਰਾ ਹੀ, ਉਹ ਤੱਕ, ਉਹ ਸਪੈਦਿਆਂ ਤੋਂ ਵੀ ਥੱਲੇ ਜਾਣਾ, ਉਹ ਵਾਲਿਆਂ ਤੋਂ। ਇਹ ਰਹਿੰਦਾ ਸਾਰਾ ਹਲੇ। ਆਹ ਦੋ ਕਿਆਰੇ ਇੱਧਰੋਂ ਹੀ ਭਰਦੇ ਪਏ ਆ। ਫੇਰ ਖੋਲ੍ਹ ਦੇ ਖੇਲਾਂ ਸਾਰੀਆਂ ਇਹਨਾਂ ਦੀਆਂ।
ਭਰ ਜੂਗਾ, ਫੇਰ ਖੋਲ੍ਹਣਾ, ਫੇਰ ਜਾਊਗਾ, ਫਿਰ ਜਲਦੀ ਜਾਊਗਾ।
ਉਹ ਆਹੋ, ਇਹਨਾਂ ਨੂੰ ਭਰਦੇ ਆ ਦੋ ਕਿਆਰਿਆਂ ਨੂੰ। ਭਰ ਲੈਂਦੇ, ਗਿੱਲੀ ਖੇਲ ਭਰ ਕੇ ਮੁੜ ਕੇ ਖੋਲ੍ਹ ਦੀ, 2 ਮਿੰਟ ਪੈ ਲੈਂਦੀ ਪਾਣੀ। ਸਾਰੀਆਂ ਭਰਦੇ ਆ ਸਪੈਦਿਆਂ ਕਰਕੇ ਇੱਧਰੋਂ ਫੇਰ ਬਹੁਤ ਕਮਲਾਉਂਦਾ। ਹਾ ਦਿਆ ਧੋੜੀ ਕੱਲ੍ਹ ਕਿੰਨੀ ਕਮਲਾਈ ਸੀ। ਹਾਂ, ਧੋੜੀ ਦੇਖ ਕਿੰਨੀ ਕਮਲਾਉਂਦਾ, ਸਪੈਦੇ ਪਾਣੀ ਖਿੱਚੀ ਜਾਂਦੇ ਆ ਨਾ।
ਸਾਲਾ ਸਲਫਰ ਵਾਲਾ ਖਾਦ ਇੰਨਾ ਪਾਇਆ ਤਾਂ ਵੀ ਛੋਟਾ ਹੈਗਾ ਇਹ ਤਾਂ।
ਆਹੋ, ਇਹ ਬੰਨੇ ਬੰਨੇ ਪਤਾ ਕੀ ਹੋਇਆ, ਇਹ ਬੰਨੇ ਬੰਨੇ ਦੋ ਆ ਖੇਲਾਂ ਨੂੰ ਖਾਦ ਨਹੀਂ ਪਈ ਥੱਲੇ। ਛੱਟਾ ਮਾਰਦੇ ਬੰਦ ਨਹੀਂ ਹੋ ਗਈ ਸੀ ਮਸ਼ੀਨ। ਖਿਆਲ ਨਹੀਂ ਕੀਤਾ ਭਰਾਵਾ, ਦੇਖਿਆ ਨਹੀਂ, ਮੁੜ ਕੇ ਦੇਖਿਆ ਮੈਂ ਬੰਨੇ ਵਾਲਾ ਜੋ ਗੇੜੇ ਦੋ ਲਾਤੇ। DAP ਕਿਰੀ ਨਹੀਂ। ਉਹ ਤਾਂ ਛੱਟਾ ਮਾਰਦਾ, ਪਰ ਉਹ ਗੱਲ ਨਹੀਂ ਨਾ ਬਣਦੀ ਕਿਤੇ ਥੱਲੇ ਮੁੱਢ ਵਿੱਚ ਪੈਣੀ ਖਾਦ। ਤਾਂ ਹੀ ਥੋੜ੍ਹਾ ਜਿਹਾ ਫਰਕ ਹੈ ਨਾ, ਬਾਕੀ ਇੱਧਰ ਸਪੈਦੇ ਦਾ ਕਰਕੇ ਵੀ ਫਰਕ ਰਹਿੰਦਾ ਯਾਰ।
ਇਹ ਹੁਣੀ ਬੇਲ ਦੇਖੋ ਤਾਂ ਉਹ ਦੇਖੋ।
ਫਰਕ ਆ ਬਹੁਤ। ਆਲੂ ਓਨੇ ਹੀ ਨਿਕਲਣੇ ਪੂਰੇ, ਐ ਨੂੰ ਸਹੀ ਆ, ਦੇਖ। ਆਲੂ ਪੂਰੇ ਨਿਕਲਣੇ, ਉਹ ਨਹੀਂ ਫਰਕ ਪੈਂਦਾ। ਅੱਜ ਬੱਦਲਵਾਈ ਜਿਹੀ ਹੋ ਗਈ ਆ ਜੀ। ਅੱਜ ਇੰਨੀ ਖਿੱਚਵੀਂ ਧੁੱਪ ਨਹੀਂ ਗੀ, ਉੱਦਾਂ ਤਾਂ ਵਧੀਆ ਕੋਰਾ ਬਹੁਤ ਪਿਆ 6-7 ਦਿਨ। ਹੁਣ ਹੋ ਗਏ 2 ਕੁ ਦਿਨ, ਹੁਣ ਬੱਦਲ ਹੋ ਜਾਂਦਾ ਰੋਜ਼ ਹੀ। ਆਹ ਦੇਖੋ, ਡਿੰਮਾ ਜਿਹਾ ਨਿਕਲਿਆ ਸੂਰਜ। ਪਰਮਾਤਮਾ ਮਿਹਰ ਹੀ ਰੱਖੇ, ਹੁਣ ਫਸਲਾਂ ਸਿਰੇ ਚੜ੍ਹਨ ਵਾਲੀਆਂ ਸਾਰੇ ਜ਼ਿਮੀਂਦਾਰਾਂ ਦੀਆਂ। ਹੁਣ ਤਾਂ ਪਰਮਾਤਮਾ ਮਿਹਰ ਹੀ ਕਰੇ ਇਹੋ ਜਿਹੇ ਕੰਮਾਂ ਤੋਂ। ਬੜੇ ਖਰਚੇ ਹੋਏ ਹੁੰਦੇ ਜ਼ਿਮੀਂਦਾਰ ਦੇ, ਇੱਥੋਂ ਹੀ ਆਸਾਂ ਸਾਰਿਆਂ ਨੂੰ। ਪਿੱਛੇ ਗੇੜਾ ਮਾਰ ਆ ਇੱਕ ਵਾਰੀ। ਤੂੰ ਧੂਣੀ ਸੇਕੀ ਆ ਧੂੰਆਂ ਲਾ ਕੇ। ਧੂਣੀ ਦੇਖ ਨੇ ਕਿੱਦਾਂ ਲਾਈ ਆ। ਉਹ ਬਾਈ ਜੀ, ਬਸ ਲੱਗੀ ਜਾਂਦਾ ਪਾਣੀ। ਮੁੜ ਕੇ ਆਪਣੇ ਹੋ ਜਾਣੇ ਪ੍ਰੋਗਰਾਮ ਸ਼ੁਰੂ, ਵਿਆਹ ਵਾ ਆਪਣੇ। ਉਹ ਬਾਈ ਜੀ, ਅੱਜ ਬਾਰਿਸ਼ ਹੋਣ ਲੱਗ ਪਈ ਆ। ਇਹ ਹੁਣ ਮੈਨੂੰ ਲੱਗਦਾ ਸਪਰੇਅ ਕਰਾਊਗਾ। ਵਿੱਚ ਵਿੱਚ ਬਲੈਟ ਦੀ ਸ਼ਿਕਾਇਤ ਲੱਗਦਾ ਆ ਵੀ ਆਉਣ ਲੱਗ ਪਈ ਆ ਮਾੜੀ ਮੋਟੀ। ਆ ਦੇਖੋ ਤੇ ਦਾ ਧੁੰਦ ਜਿਹੀ ਪੈ ਗਈ ਆ ਸਾਰੇ ਪਾਸੇ ਅੱਜ। ਧੁੰਦ ਧੁੰਦ ਜਿਹੀ ਪੈ ਗਈ ਆ। ਮੈਨੂੰ ਲੱਗਦਾ ਵੀ ਹੁਣ ਸਪਰੇਆਂ ਕਰਨੀਆਂ ਪੈਣੀਆਂ, ਮੌਸਮ ਹੁਣ ਖਰਾਬ ਹੋ ਜਾਣਾ। ਸਤਿਨਾਮ ਵਾਹਿਗੁਰੂ। ਸਾਹਮਣੇ ਗੁਰਦੁਆਰਾ ਸਾਹਿਬ। ਦੇਖੇ ਆ ਵਿੱਚ ਜੇ ਕਿਤੇ ਕਿਤੇ ਪੱਤੇ। ਇਹ ਜੋਤੀ ਆ, ਜੋਤੀ ਦਾ ਪਲਾਟ ਆ ਬਾਈ, ਇਹ ਤਾਂ 60 ਕੁ ਦਿਨ ਦਾ ਹੋ ਹੀ ਚੱਲਾ ਵਾ। ਇਹਦਾ ਤਾਂ ਕੋਈ ਟੈਨਸ਼ਨ ਨਹੀਂ ਆ। ਜਿਹੜਾ ਐਸ ਸਾਈਜ਼ ਦਾ ਪੁਖਰਾਜ ਆ, ਇਹਨਾਂ ਨੂੰ ਸਪਰੇਆਂ ਹੋਣਗੀਆਂ ਹਲੇ। ਹੁਣ ਹੁੰਦਾ ਮੌਸਮ ਸਾਫ਼ ਤੇ ਇਹਨਾਂ ਨੂੰ ਕਰਦੇ ਆ ਸ਼ੁਰੂ ਕੰਮ।
ਇਹ ਹਲੇ ਲੇਟ ਆ, ਇਹ 40 ਕੁ ਦਿਨਾਂ ਦਾ ਵੀ ਹੋ ਹੀ ਚੱਲਾ ਹੋਣਾ 40 ਕੁ ਦਾ। ਇਹਨਾਂ ਨੂੰ ਕਰਨੀ ਪੈਣੀ ਸਪਰੇਅ ਚੰਗੀ ਤਰ੍ਹਾਂ। ਮੌਸਮ ਅੱਜ ਬਹੁਤ ਖਰਾਬ ਆ, ਪੂਰਾ ਵਰਾਊ। ਅੱਗੇ ਪੈ ਹਟਿਆ ਮੀਂਹ ਸਵੇਰੇ ਸਵੇਰੇ ਚੰਗਾ, ਪੂਰਾ ਬੱਦਲ ਹੋਇਆ ਪਿਆ। ਨਹੀਂ ਸਹੀ, ਚਿੱਟੀ ਪੀਲੀ ਆ। ਨਾ ਪੀਲੀ। ਹੈਂ? ਕਿੱਦਾਂ?
ਅਰਥ ਵੱਖਰਾ ਵੱਖਰਾ ਕਰਨਾ ਪੈਣਾ।
ਅੱਗੇ ਕਿਉਂ ਅਰਥ ਕਰਦਾ? ਪਹਿਲੋਂ ਵੱਖਰਾ ਵੱਖਰਾ ਹੀ ਸੀਗਾ। ਉਹਦਾ ਉਸ ਲਾਈਟ ਥੱਲੇ ਦੇ ਦੇ, ਉਸ ਲਾਈਟ ਥੱਲੇ ਦੇ ਦੇ। ਜੋ ਕਰੰਟ ਦੇਣਾ ਉਦੋਂ ਦੇਣਾ ਪੈਣਾ ਸਹੀ, ਇੱਕੋ ਜਿਹਾ ਤੈਨੂੰ ਦੋਵੇਂ ਬੰਨੇ ਕਰੰਟ। ਅਰਥ ਲਾਈਟ ਦੇ ਥੱਲੇ ਦੇ ਦੇ।
ਨਹੀਂ, ਅੱਗੇ ਕਰਾ।
ਅਕਸ਼ ਇੱਧਰ ਨੂੰ ਆ।
ਪਰਲੀ ਲਾਈਟ ਦਾ ਅਰਥ ਇੱਥੇ ਦਿੱਤਾ ਸੀਗਾ।
ਹਾਂ।
ਇਹਦਾ ਇਹਦੇ ਥੱਲੇ ਦਿੱਤਾ ਸੀ, ਇਹਦਾ ਦਿੱਤਾ ਸੀਗਾ।
ਇਹਦੀ ਲਾਈਟ ਥੱਲੇ ਦੇ ਦੇ।
ਵੀਡੀਓ ਸੋਸ਼ਲ ਮੀਡੀਆ ਤੇ ਪਾਣੀ।
ਯੂਟਿਊਬ। ਉਹਦੇ ਲਿਖਿਆ ਉੱਤੇ ਛਤਰੀ ਤੇ। ਕੀ ਲਿਖਿਆ? ਪੜ੍ਹ ਕੇ ਦੱਸ ਕੀ ਲਿਖਿਆ ਆ। ਕੀ ਲਿਖਿਆ? ਪੜ੍ਹ ਅਕਸ਼ਰ ਕੀ ਆ?
ਕਿੱਥੇ?
ਉਹ ਛਤਰੀ ਤੇ ਕੀ ਲਿਖਿਆ?
ਉਹ ਉੱਤੇ ਆ।
ਹਾਂ, ਕੀ ਆ?
DHANJU।
ਹਾਂ।
Vlog.
Vlogs.
DHANJU Vlogs. ਇੱਥੇ ਲਿਖਿਆ ਕਰਨ ਧੰਜੂ।
ਉਹ ਬਾਈ ਜੀ, ਆਪਾਂ ਵੀ ਆ ਰੇਸ ਲਾਤੀ ਮਗਰਾੜ ਤੇ। ਠੀਕ ਆ, ਇੱਥੇ ਤਾਰ ਲਾਤੀ ਆਪਾਂ, ਇੱਥੇ ਮਾਰਤੀ ਤਾਰ। ਉੱਧਰ ਚੋਂ ਕੱਢ ਕੇ ਤਾਰ ਇੱਥੇ ਹੁਣ ਲਾਤੀ ਵੀ। ਇੱਧਰ ਸੀਟ ਥੱਲੇ ਦੀ ਹੋਟਲ ਲੰਘਾਤੀ ਇੱਧਰੋਂ ਦੀ ਐ ਚੌਕੀ ਵਾਲੇ। ਇੱਥੇ ਲਾਤੀ ਆ ਦੇਖੋ।